ਵਕੀਲ ਸਾਹਿਬ, ਅੱਜ ਸਿੱਧੂ ਮੂਸੇਵਾਲਾ ਕਤਲ ਮਾਮਲੇ ਵਿੱਚ ਪੇਸ਼ੀ ਸੀ, ਕੀ ਕੁਝ ਹੋਇਆ ਜੀ?
ਅੱਜ ਜਿਹੜਾ ਜਿਹੜੀ ਪਹਿਲੀ ਤਰੀਕ ਸੀਗੀ ਪੇਸ਼ੀ ਜਿਹੜੀ ਗਵਾਹੀ ਤੇ ਸੀਗੀ, ਜਿਵੇਂ ਪਿਛਲੀ ਤਰੀਕ ਤੇ ਜਿਹੜਾ ਮਾਨਯੋਗ ਅਦਾਲਤ ਨੇ ਸਾਰੇ ਦੋਸ਼ੀਆਂ ਤੇ ਚਾਰਜ ਫਰੇਮ ਕਰਤੇ ਸੀਗੇ, ਤੇ ਅੱਜ ਜਿਹੜਾ ਹੈਗਾ ਇਹਦੇ ਵਿੱਚ ਜਿਹੜੇ ਗਵਾਹ ਸੀਗੇ ਆਈ ਵਿਟਨੈਸ, ਉਹਨਾਂ ਦੇ ਸੰਮਨ ਮਾਨਯੋਗ ਅਦਾਲਤ ਵੱਲੋਂ ਜਾਰੀ ਕੀਤੇ ਗਏ ਸੀਗੇ, ਪਰ ਉਹ ਕਿਸੇ ਆਪਦੇ ਕਾਰਨ ਕਰਕੇ ਜਿਹੜੇ ਹੈਗੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਨਹੀਂ ਹੋ ਸਕੇ ਅੱਜ, ਜਿਸ ਕਰਕੇ ਜਿਹੜੀ ਮਾਨਯੋਗ ਅਦਾਲਤ ਨੇ ਜਿਹੜੀ ਅਗਲੀ ਪੇਸ਼ੀ ਹੈ ਉਹ ਪੰਜ ਸੱਤ ਦੋ ਹਜ਼ਾਰ ਚੌਵੀ ਜਿਹੜੀ ਗਵਾਹੀ ਲਈ ਨਿਸ਼ਚਿਤ ਕੀਤੀ ਹੈਗੀ ਹੈ। ਤੇ ਨਾਲ ਦੀ ਨਾਲ ਇਹਦੇ ਵਿੱਚ ਇੱਕ ਹੋਰ ਜਿਹੜੀ ਹੈਗੀ ਇੱਕ ਐਪਲੀਕੇਸ਼ਨ ਜਿਹੜੀ ਪ੍ਰੋਸੀਕਿਊਸ਼ਨ ਏਜੰਸੀ ਵੱਲੋਂ ਮੂਵ ਕੀਤੀ ਗਈ ਸੀ ਇੱਕ ਸਟੇਟਸ ਰਿਪੋਰਟ ਨੂੰ ਲੈ ਕੇ, ਉਹਦੇ ਵਿੱਚ ਜਿਹੜਾ ਹੈਗਾ ਜੱਗੂ ਭਗਵਾਨਪੁਰੀ ਦੇ ਜਿਹੜੇ ਕਾਉਂਸਲ ਨੇ ਉਹਨਾਂ ਨੇ ਅੱਜ ਜਿਹੜਾ ਹੈਗਾ ਰਿਪਲਾਈ ਪੇਸ਼ ਕੀਤਾ ਉਸਦਾ, ਤੇ ਲਾਰੈਂਸ ਬਿਸ਼ਨੋਈ ਵੱਲੋਂ ਹਾਲੇ ਰਿਪਲਾਈ ਉਸ ਐਪਲੀਕੇਸ਼ਨ ਦਾ ਨਹੀਂ ਫਾਈਲ ਹੋਇਆ ਹੈਗਾ। ਤੇ ਮਾਨਯੋਗ ਅਦਾਲਤ ਦੇ ਨਾਲ ਦੀ ਨਾਲ ਜਿਹੜਾ ਪੰਜ ਸੱਤ ਦੋ ਹਜ਼ਾਰ ਚੌਵੀ ਨੂੰ ਜਿਹੜੀ ਪੇਸ਼ੀ ਨਿਸ਼ਚਿਤ ਕੀਤੀ ਹੈਗੀ ਹੈ, ਉਹਦੇ ਵਿੱਚ ਲਾਰੈਂਸ ਬਿਸ਼ਨੋਈ ਦੇ ਐਡਵੋਕੇਟ ਨੂੰ ਵੀ ਹੁਕਮ ਕੀਤਾ ਹੈਗਾ ਕਿ ਉਹ ਵੀ ਜੇ ਆਪਦਾ ਕੋਈ ਇਸ ਐਪਲੀਕੇਸ਼ਨ ਤੇ ਰਿਪਲਾਈ ਦੇਣਾ ਚਾਹੁੰਦੇ ਆ ਤਾਂ ਨਾਲ ਦੀ ਨਾਲ ਉਹ ਪੰਜ ਸੱਤ ਨੂੰ ਜਿਹੜਾ ਹੈਗਾ ਉਹ 'ਤੇ ਰਿਪਲਾਈ ਫਾਈਲ ਕਰਨ, ਤਾਂ ਉਸ 'ਤੇ ਵੀ ਹੋ ਸਕਦਾ ਕੰਸੀਡਰੇਸ਼ਨ ਹੋਵੇ ਜਿਹੜੀ ਉਹ ਐਪਲੀਕੇਸ਼ਨ ਪੈਂਡਿੰਗ ਪਈ ਹੈ। ਤੇ ਨਾਲ ਨਾਲ ਜਿਹੜਾ ਹੈਗਾ ਗਵਾਹਾਂ ਦੇ ਜਿਹੜੇ ਹੈਗੇ ਆ ਸੰਮਨ ਮਾਨਯੋਗ ਅਦਾਲਤ ਨੇ ਦੁਬਾਰਾ ਫੇਰ ਕੱਢੇ ਹੈਗੇ ਆ, ਤੇ ਪੰਜ ਸੱਤ ਨੂੰ ਜਿਹੜਾ ਹੈਗਾ ਉਹ ਗਵਾਹੀ ਤੇ ਕੇਸ ਨਿਸ਼ਚਿਤ ਕੀਤਾ ਗਿਆ।
ਕਿੰਨੇ ਟੋਟਲ ਗਵਾਹ ਹੈਗੇ ਸਰ ਇਸ ਕੇਸ ਦੇ ਵਿੱਚ?
ਇਸ 'ਚ I think ਕਿ ਡੇਢ ਸੌ ਦੇ ਕਰੀਬ ਜਿਹੜੇ ਹੈਗੇ ਆ ਸਾਰੇ ਗਵਾਹ ਨੇ, ਵੱਖਰੋ ਵੱਖਰੇ ਇਨਵੈਸਟੀਗੇਸ਼ਨ ਏਜੰਸੀ ਦੇ ਵੱਖਰੋ ਵੱਖਰੇ ਗਵਾਹ ਤੇ ਟੈਕਨੀਕਲੀ ਜਿਨ੍ਹਾਂ ਨੇ ਇਸ ਕੇਸ ਨੂੰ ਦੇਖਿਆ ਹੈਗਾ, ਜੋ ਵੀ ਸਬੂਤ ਹੈਗੇ ਆ ਜਾਂ ਪੈਂਹਠ ਵੀ ਦੇ ਸੱਠ ਵੱਖਰੇ ਵੱਖਰੇ ਤਰ੍ਹਾਂ ਦੇ, I think ਇਹ 'ਚ ਟੋਟਲ ਨੰਬਰ ਆਫ ਜਿਹੜੇ ਵਿਟਨੈਸ ਹੈ ਉਹ ਡੇਢ ਸੌ ਵਿਟਨੈਸ ਹੈਗਾ ਇਸ ਕੇਸ ਦੇ ਵਿੱਚ।
ਅੱਜ ਕਿੰਨੇ ਗਵਾਹਾਂ ਨੂੰ ਬੁਲਾਇਆ ਗਿਆ ਸੀਗਾ ਜੀ, ਕਿੰਨੇ ਗਵਾਹ ਪਹੁੰਚੇ?
ਅੱਜ ਦੋ ਗਵਾਹਾਂ ਨੂੰ, ਤਿੰਨ ਗਵਾਹਾਂ ਦੇ ਸੰਮਨ ਨਿਕਲੇ ਸੀਗੇ, ਜਿਹੜੇ ਇੱਕ ਗਵਾਹ ਦੇ ਹੈਗੇ ਸੰਮਨ ਸਰਵ ਨਹੀਂ ਹੋ ਸਕੇ ਤੇ ਦੋ ਗਵਾਹਾਂ ਦੇ ਜਿਹੜੇ ਸੰਮਨ ਹੋ ਚੁੱਕੇ ਸੀਗੇ, ਪਰ ਜਿਵੇਂ ਮੈਂ ਦੱਸਿਆ ਕਿ ਉਹ ਕਿਸੇ ਆਪਣੇ ਨਿੱਜੀ ਕਾਰਨਾਂ ਕਰਕੇ ਅੱਜ ਕੋਰਟ 'ਚ ਨਹੀਂ ਪੇਸ਼ ਹੋ ਸਕੇ, ਇਸ ਕਰਕੇ ਜਿਹੜੀ ਹੈਗੀ ਅੱਜ ਗਵਾਹੀ ਨਹੀਂ ਹੋ ਪਾਈ ਟ੍ਰਾਇਲ ਕੋਰਟ ਦੇ ਅੰਦਰ।